ਅੱਜ ਕੱਲ੍ਹ ਦਾ ਜੋ ਦੌਰ ਹੈ, ਇਸ ਵਿੱਚ ਪੈਸਾ ਕਮਾਉਣ ਦੇ ਲਈ ਪਤਾ ਨਹੀਂ ਲੋਕ ਕਿਹੜੇ-ਕਿਹੜੇ ਹੱਥਕੰਡੇ ਅਪਣਾ ਲੈਣ, ਇਸ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਕਿੱਥੇ ਤੱਕ ਗਿਰ ਜਾਣ, ਇਸ ਬਾਰੇ ਵੀ ਕੁਝ ਨਹੀਂ ਕਿਹਾ ਜਾ ਸਕਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਲਈ ਲੈ ਕੇ ਆਇਆ, ਇਹ ਹਰ ਇੱਕ ਬੰਦੇ ਲਈ ਸੁਣਨੀ ਬੜੀ ਜ਼ਰੂਰੀ ਹੈ। ਇਸ ਦੇ ਵਿੱਚ ਲੋਕਾਂ ਦੀ ਗਰੀਬੀ ਦਾ, ਲੋਕਾਂ ਦੇ ਭੋਲੇਪਣ ਦਾ ਅਤੇ ਲੋਕਾਂ ਨੂੰ ਲਾਲਚ ਦੇ ਕੇ ਇਹੋ ਜਿਹਾ ਫਾਇਦਾ ਉਠਾਇਆ ਜਾਂਦਾ ਹੈ ਕਿ ਉਹਨਾਂ ਦੀਆਂ ਸੋਹਣੀਆਂ ਕੁੜੀਆਂ ਦੇ ਨਾਲ ਉਹ ਕੀਤਾ ਜਾਂਦਾ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ, ਜਿਸ ਬਾਰੇ ਬੰਦਾ ਸੋਚ ਹੀ ਨਹੀਂ ਸਕਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਜ਼ਿਲ੍ਹਾ sambhal, ਇਸ ਦੇ ਅਧੀਨ ਪੈਂਦਾ ਥਾਣਾ ਧਨਾਰੀ ਤੇ ਧਨਾਰੀ ਦਾ ਪਿੰਡ ਪਵਨਪੁਰੀ। ਗੱਲ ਹੈ ਇੱਕੀ ਮਾਰਚ ਦੋ ਹਜ਼ਾਰ ਪੱਚੀ ਦੀ। ਇੱਕ ਰਾਜਪਾਲ ਨਾਂ ਦਾ ਮੁੰਡਾ ਭੱਜ ਕੇ ਥਾਣੇ ਆਉਂਦਾ ਹੈ ਤੇ ਥਾਣੇ ਦੇ ਵਿੱਚ ਐਸ ਐਚ ਓ ਸਾਹਿਬ ਦੇ ਅੱਗੇ ਹੱਥ ਜੋੜ ਕੇ ਕਹਿੰਦਾ ਹੈ ਕਿ ਐਸ ਐਚ ਓ ਸਾਹਿਬ, ਮੈਂ ਉਲਟਾ ਪੈਦਾ ਹੋਇਆ ਸੀ। ਜਾਣੀ ਜਦੋਂ ਬੱਚੇ ਪੈਦਾ ਹੁੰਦੇ ਨੇ, ਜ਼ਿਆਦਾਤਰ ਬੱਚਿਆਂ ਦਾ ਪਹਿਲਾਂ ਸਿਰ ਬਾਹਰ ਆਉਂਦਾ ਹੈ, ਪਰ ਉਸ ਦੇ ਪਹਿਲਾਂ ਪੈਰ ਬਾਹਰ ਆਏ ਸੀ। ਉਸਨੇ ਕਿਹਾ ਕਿ ਮੈਂ ਉਲਟਾ ਪੈਦਾ ਹੋਇਆ ਸੀ ਅਤੇ ਮੈਂ ਜੇ ਕਿਸੇ ਦੇ ਦਰਦ ਹੁੰਦਾ ਹੋਵੇ, ਉਸ ਦੇ ਲੱਤ ਲਾ ਦੇਵਾਂ ਤਾਂ ਉਸ ਦਾ ਦਰਦ ਠੀਕ ਹੋ ਜਾਂਦਾ ਹੈ। ਮੈਂ ਕਈ ਲੋਕਾਂ ਨੂੰ ਇੱਦਾਂ ਠੀਕ ਕੀਤਾ। ਤਾਂ ਹੁਣ ਐਸ ਐਚ ਓ ਸਾਹਿਬ ਉਸ ਨੂੰ ਕਹਿੰਦੇ ਨੇ ਕਿ ਇਹ ਗੱਲ ਤੂੰ ਮੈਨੂੰ ਕਿਉਂ ਦੱਸ ਰਿਹਾ? ਤਾਂ ਉਸ ਨੇ ਕਿਹਾ ਕਿ ਐਸ ਐਚ ਓ ਸਾਹਿਬ, ਇਸ ਗੱਲ ਕਾਰਨ ਹੀ ਮੈਂ ਅੱਜ ਮਰਦਾ ਮਰਦਾ ਬਚਿਆ, ਮੈਂ ਤੁਹਾਡੇ ਕੋਲ ਫਰਿਆਦ ਲੈ ਕੇ ਆਇਆ। ਤਾਂ ਐਸ ਐਚ ਓ ਸਾਹਿਬ ਨੇ ਕਿਹਾ ਕਿ ਤੂੰ ਮੈਨੂੰ ਖੁੱਲ੍ਹ ਕੇ ਦੱਸ, ਆਖਰ ਗੱਲ ਕੀ ਹੈ? ਤਾਂ ਉਸ ਨੇ ਦੱਸਿਆ ਕਿ ਮੈਨੂੰ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਫੋਨ ਆਉਂਦਾ ਹੈ ਤੇ ਮੈਨੂੰ ਕਿਹਾ ਜਾਂਦਾ ਹੈ ਕਿ ਦੋ ਮੁੰਡਿਆਂ ਵੱਲੋਂ ਕਿ ਉਹਨਾਂ ਦੀ ਮਾਂ ਬਿਮਾਰ ਹੈ ਬੁਲੰਦ ਸ਼ਹਿਰ ਦੇ ਵਿੱਚ ਤੇ ਉਸ ਤੇ ਬੜਾ ਜ਼ਿਆਦਾ ਦਰਦ ਹੋ ਰਿਹਾ, ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਉਸ ਦੇ ਪੈਰ ਲਾ ਦਿਓ ਤਾਂ ਉਸ ਦਾ ਦਰਦ ਦੂਰ ਹੋ ਜਾਏਗਾ। ਇਹ ਕੋਈ ਨਵੀਂ ਗੱਲ ਰਾਜਪਾਲ ਵਾਸਤੇ ਨਹੀਂ ਸੀ, ਕਿਉਂਕਿ ਉਸ ਦਾ ਕਹਿਣਾ ਕਿ ਉਸ ਨੇ ਕਈ ਔਰਤਾਂ ਨੂੰ ਐਦਾਂ ਠੀਕ ਕੀਤਾ, ਕਈਆਂ ਦੇ ਦਰਦ ਐਦਾਂ ਠੀਕ ਕੀਤੇ ਨੇ। ਤਾਂ ਹੁਣ ਰਾਜਪਾਲ ਨੇ ਕਿਹਾ ਕਿ ਕੋਈ ਗੱਲ ਨਹੀਂ। ਰਾਜਪਾਲ ਉਹਨਾਂ ਦੇ ਨਾਲ ਚਲਿਆ ਜਾਂਦਾ ਹੈ। ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਉਸ ਨੂੰ ਤਾਂ ਏਟਾ ਰੈਫਰ ਕਰ ਦਿੱਤਾ। ਹੁਣ ਉਹ ਮੁੰਡੇ ਉਸ ਨੂੰ ਏਟਾ ਲੈ ਜਾਂਦੇ ਨੇ। ਏਟਾ ਤੋਂ ਬਾਅਦ ਕਿਹਾ ਜਾਂਦਾ ਕਿ ਉਸ ਨੂੰ ਤਾਂ ਆਗਰੇ ਰੈਫਰ ਕਰ ਦਿੱਤਾ। ਹੁਣ ਉਹ ਮੁੰਡੇ ਉਸ ਨੂੰ ਆਗਰੇ ਲੈ ਜਾਂਦੇ ਆ। ਜਾਣੀ ਉਹ ਮੁੰਡੇ ਜਿੱਥੇ ਜਿੱਥੇ ਚਾਹੁੰਦੇ ਸੀ ਉੱਥੇ ਉੱਥੇ ਰਾਜਪਾਲ ਨੂੰ ਲੈ ਕੇ ਜਾਂਦੇ ਨੇ। ਆਗਰੇ ਦੇ ਵਿੱਚ ਲਿਜਾ ਕੇ ਇੱਕ ਕਮਰੇ ਦੇ ਵਿੱਚ ਇਸ ਨੂੰ ਬਿਠਾ ਦਿੱਤਾ ਜਾਂਦਾ ਹੈ ਤੇ ਇਸ ਨੂੰ ਕੁਝ ਇਹੋ ਜਿਹੀ ਚੀਜ਼ ਖਵਾਈ ਜਾਂਦੀ ਹੈ ਜਿਸ ਦੇ ਨਾਲ ਇਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਦੇ ਹੱਥ ਪੈਰ ਬੰਨ੍ਹ ਦਿੱਤੇ ਜਾਂਦੇ ਨੇ, ਇਸ ਉੱਤੇ ਕਿਰਿਆਵਾਂ ਕੀਤੀਆਂ ਜਾਂਦੀਆਂ ਨੇ ਤੇ ਜਦੋਂ ਇਸ ਨੂੰ ਥੋੜ੍ਹਾ ਜਿਹਾ ਹੋਸ਼ ਆਉਂਦਾ ਤੇ ਇਹ ਦੇਖਦਾ ਕਿ ਮੈਨੂੰ ਬੰਨ੍ਹਿਆ ਹੋਇਆ ਤੇ ਉਸ ਕਮਰੇ ਦਾ ਮਾਹੌਲ ਦੇਖਦਾ, ਇਹ ਚੀਕਾਂ ਮਾਰਨ ਲੱਗ ਜਾਂਦਾ, ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦਾ। ਇਸ ਦੀਆਂ ਚੀਕਾਂ ਆਸ-ਪਾਸ ਰਹਿੰਦੇ ਲੋਕਾਂ ਦੇ ਕੰਨਾਂ ਦੇ ਵਿੱਚ ਪੈਂਦੀਆਂ। ਉਹ ਭੱਜ ਕੇ ਇਸ ਘਰ ਦੇ ਵਿੱਚ ਆਉਂਦੇ ਨੇ ਕਿ ਇੱਥੇ ਕੀ ਹੋ ਗਿਆ, ਕਿਉਂ ਇੱਥੇ ਇੰਨੀਆਂ ਚੀਕਾਂ ਵੱਜ ਰਹੀਆਂ, ਕੌਣ ਹੈ ਜੋ ਮੁਸੀਬਤ ਦੇ ਵਿੱਚ ਹੈ। ਜਦੋਂ ਲੋਕ ਇਸ ਘਰ ਦੇ ਵਿੱਚ ਆਉਂਦੇ ਨੇ ਤਾਂ ਇਸ ਨੂੰ ਬੰਨ੍ਹਿਆ ਦੇਖਦੇ ਨੇ, ਤਾਂ ਜੋ ਦੂਸਰੇ ਕਿਰਿਆਵਾਂ ਕਰਨ ਵਾਲੇ ਤੇ ਹੋਰ ਜੋ ਗਰੋਹ ਸੀ ਉਹ ਇੱਥੋਂ ਭੱਜ ਜਾਂਦਾ ਹੈ ਤੇ ਇਹ ਰਾਜਪਾਲ ਨੂੰ ਉਹ ਛੁਡਾ ਲੈਂਦੇ ਨੇ। ਰਾਜਪਾਲ ਉੱਥੋਂ ਛੁੱਟ ਕੇ ਸਿੱਧਾ ਥਾਣੇ ਆਉਂਦਾ ਤੇ ਥਾਣੇ ਦੇ ਵਿੱਚ ਆ ਕੇ ਇਹ ਸਾਰੀ ਗੱਲਬਾਤ ਐਸ ਐਚ ਓ ਸਾਹਿਬ ਨੂੰ ਦੱਸਦਾ। ਹੁਣ ਐਸ ਐਚ ਓ ਸਾਹਿਬ ਰਾਜਪਾਲ ਨੂੰ ਪੁੱਛਦੇ ਨੇ ਕਿ ਉਹ ਮੁੰਡੇ ਕੌਣ ਸੀ ਜਿਹੜੇ ਤੈਨੂੰ ਲੈ ਕੇ ਗਏ ਸੀ? ਤਾਂ ਉਸ ਨੇ ਕਿਹਾ ਕਿ ਉਹ ਦੋ ਮੁੰਡੇ ਸਾਡੇ ਪਿੰਡ ਦੇ ਸੀ, ਲਾਖਨ ਤੇ ਰਿੰਕੂ। ਹੁਣ ਪੁਲਿਸ ਲਾਖਨ ਤੇ ਰਿੰਕੂ ਨੂੰ ਗ੍ਰਿਫਤਾਰ ਕਰਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ ਤਾਂ ਅੱਗੇ ਇਹ ਦੋ ਨਾਂ ਹੋਰ ਦੱਸਦੇ ਨੇ, ਅਰਜੁਨ ਤੇ ਦੁਰਜਨ। ਇਹਨਾਂ ਚਾਰਾਂ ਨੂੰ ਹੁਣ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਅੱਗੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਹੁਣ ਇਹ ਜੋ ਕਹਾਣੀ ਦੱਸਦੇ ਨੇ ਉਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਕਿ ਜੋ ਇਹ ਗਰੋਹ ਸੀ ਜਿਸ ਦਾ ਨਾਂ ਧਨ ਵਰਸ਼ਾ ਗਰੋਹ ਸੀ ਤੇ ਇਹ ਕੀ ਕਰਦਾ ਸੀ, ਇਹ ਕਿਸ ਤਰ੍ਹਾਂ ਗਰੀਬ ਲੋਕਾਂ ਨੂੰ ਲਾਲਚ ਦੇ ਕੇ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦਾ ਤੇ ਉਹਨਾਂ ਦੀਆਂ ਕੁੜੀਆਂ ਦੇ ਨਾਲ ਉਹ ਕਰਦਾ ਸੀ ਜਿਸ ਬਾਰੇ ਕੋਈ ਵੀ ਸੋਚ ਨਹੀਂ ਸਕਦਾ। ਜੋ ਚਾਰੇ ਫੜੇ ਹੋਏ ਮੁੰਡੇ ਸੀ, ਇਹਨਾਂ ਤੋਂ ਪੁਲਿਸ ਪੁੱਛਦੀ ਹੈ, ਤਫਤੀਸ਼ ਕਰਦੀ ਹੈ ਤਾਂ ਇਹ ਦੱਸਦੇ ਨੇ ਕਿ ਸਾਨੂੰ ਪੰਜ ਲੱਖ ਰੁਪਏ ਦਾ ਲਾਲਚ ਦਿੱਤਾ ਗਿਆ ਸੀ ਕਿ ਜੇ ਤੁਸੀਂ ਉਲਟੇ ਪੈਰਾਂ ਵਾਲਾ ਜਾਣੀ ਪੁੱਠਾ ਜੰਮਿਆ ਹੋਇਆ ਜਿਵੇਂ ਆਪਾਂ ਕਹਿ ਦਿੰਦੇ ਹਾਂ ਉਹ ਬੰਦਾ ਲਿਆ ਕੇ ਦਓਗੇ ਤਾਂ ਤੁਹਾਨੂੰ ਪੰਜ ਲੱਖ ਰੁਪਈਆ ਦਿੱਤਾ ਜਾਊਗਾ। ਹੁਣ ਪੁਲਿਸ ਹੋਰ ਇਸ ਮਾਮਲੇ ਦੀ ਤਫਤੀਸ਼ ਕਰਦੀ ਹੈ ਤਾਂ ਫਿਰੋਜ਼ਾਬਾਦ, ਏਟਾ, sambhal, ਆਗਰਾ ਕਈ ਜਗ੍ਹਾ ਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਉੱਥੋਂ ਚੌਦਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਪੁਲਿਸ ਹੁਣ ਇਹਨਾਂ ਤੋਂ ਵੀ ਅੱਗੇ ਤਫਤੀਸ਼ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹਨਾਂ ਨੇ ਦੋ ਗਰੁੱਪ ਬਣਾਏ ਹੋਏ ਸੀ। ਇੱਕ ਗਰੁੱਪ ਆਮ ਪਿੰਡਾਂ ਦੇ ਵਿੱਚ ਜਾਂਦਾ, ਗਰੀਬ ਲੋਕਾਂ ਦੇ ਕੋਲ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਬਹੁਤ ਪੈਸਾ ਮਿਲ ਸਕਦਾ ਹੈ, ਤੁਸੀਂ ਅਮੀਰ ਹੋ ਸਕਦੇ ਹੋ। ਕਈ ਗੱਲਾਂ ਇਹ ਜੋ ਗਰੁੱਪ ਦੇ ਮੈਂਬਰ ਸੀ ਉਹ ਗਰੀਬ ਲੋਕਾਂ ਨੂੰ ਕਹਿੰਦੇ, ਉਹਨਾਂ ਨੂੰ ਕਹਿੰਦੇ ਕਿ ਜੇ ਵੀਹ ਨੌਹਾਂ ਵਾਲਾ ਤੁਸੀਂ ਸਾਨੂੰ ਕੱਛੂ ਲਿਆ ਦੇਵੋ ਤਾਂ ਤੁਹਾਨੂੰ ਇਸ ਇੰਨੇ ਪੈਸੇ ਮਿਲ ਸਕਦੇ ਆ। ਇੱਕ ਖਾਸ ਕਿਸਮ ਦਾ ਉੱਲੂ ਜੇ ਸਾਨੂੰ ਲਿਆ ਦੇਵੋ ਤਾਂ ਤੁਹਾਨੂੰ ਲੱਖਾਂ ਰੁਪਈਆ ਮਿਲ ਸਕਦਾ ਹੈ। ਦੋ ਮੂੰਹਾਂ ਵਾਲਾ ਸੱਪ ਜੇ ਤੁਸੀਂ ਸਾਨੂੰ ਲਿਆ ਦੇਵੋ ਤਾਂ ਤੁਹਾਨੂੰ ਇੰਨਾ ਰੁਪਈਆ ਮਿਲ ਸਕਦਾ ਹੈ। ਇੱਕ ਖਾਸ ਨੰਬਰ ਵਾਲਾ ਨੋਟ ਜੇ ਤੁਸੀਂ ਸਾਨੂੰ ਲਿਆ ਦੇਵੋ ਤਾਂ ਤੁਹਾਨੂੰ ਲੱਖਾਂ ਰੁਪਈਆ ਮਿਲ ਸਕਦਾ। ਜਾਣੀ ਐਦਾਂ ਦੀਆਂ ਗੱਲਾਂ ਇਹਨਾਂ ਲੋਕਾਂ ਨੂੰ ਕਹੀਆਂ ਜਾਂਦੀਆਂ ਤੇ ਕਿਹਾ ਜਾਂਦਾ ਕਿ ਜੇ ਤੁਸੀਂ ਕੋਈ ਪੁੱਠਾ ਜੰਮਿਆ ਹੋਇਆ, ਜਾਣੀ ਉਲਟੇ ਪੈਰਾਂ ਵਾਲਾ ਬੰਦਾ ਸਾਨੂੰ ਦੇ ਦੇਵੋ ਤਾਂ ਤੁਹਾਨੂੰ ਇੰਨੇ ਰੁਪਈਏ ਮਿਲ ਸਕਦੇ। ਇਹ ਚੀਜ਼ਾਂ ਉਹਨਾਂ ਨੂੰ ਦੱਸੀਆਂ ਜਾਂਦੀਆਂ ਤੇ ਨਾਲ ਦੀ ਨਾਲ ਉਹਨਾਂ ਨੂੰ ਇੱਕ ਗੱਲ ਹੋਰ ਦੱਸੀ ਜਾਂਦੀ ਹੈ ਕਿ ਜੇ ਤੁਹਾਡੀ ਬੇਟੀ ਦੇ ਵਿੱਚ ਆਹ ਗੁਣ ਹੋਣ ਫਿਰ ਤਾਂ ਤੁਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਮੀਰ ਹੋ ਸਕਦੇ ਹੋ, ਜੇ ਐਦਾਂ ਦੀ ਕੁੜੀ ਤੁਸੀਂ ਸਾਨੂੰ ਦੇ ਦੇਵੋ, ਜੇ ਐਦਾਂ ਦੀ ਕੁੜੀ ਤੁਹਾਡੀ ਨਿਗਾਹ ਦੇ ਵਿੱਚ ਹੈ। ਇਹ ਨਿਗਾਹ ਰੱਖਦੇ ਸੀ ਸੋਹਣੀਆਂ ਕੁੜੀਆਂ ਦੇ ਉੱਤੇ, ਜੋ ਕੁਆਰੀਆਂ ਸਨ, ਜੋ ਅਠਾਰਾਂ ਉੱਨੀ ਸਾਲ ਦੀਆਂ, ਜੋ ਕਿ ਯੰਗ ਸਨ, ਸਾਢੇ ਪੰਜ ਫੁੱਟ ਤੋਂ ਜ਼ਿਆਦਾ ਲੰਬੀਆਂ ਸਨ, ਜਾਣੀ ਘੱਟੋ ਘੱਟ ਉਸ ਦੀ ਹਾਈਟ ਸਾਢੇ ਪੰਜ ਫੁੱਟ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਦੋਂ ਫਿਰ ਇਹਨਾਂ ਦੇ ਟਾਰਗੇਟ ਤੇ ਕੋਈ ਕੁੜੀ ਆਉਂਦੀ, ਕੋਈ ਪਰਿਵਾਰ ਆਉਂਦਾ ਜਿਨ੍ਹਾਂ ਦੀ ਕੁੜੀ ਹੁੰਦੀ, ਤਾਂ ਉਹਨਾਂ ਨੂੰ ਇਹ ਕਹਿੰਦੇ ਕਿ ਤੁਹਾਨੂੰ ਇੱਕ ਫਾਰਮ ਭਰਨਾ ਪਵੇਗਾ। WhatsApp ਉੱਤੇ ਉਹਨਾਂ ਨੂੰ ਫਾਰਮ ਭੇਜਿਆ ਜਾਂਦਾ। ਫਾਰਮ ਦੇ ਵਿੱਚ ਅਲੱਗ-ਅਲੱਗ ਕਾਲਮ ਹੁੰਦੇ ਸੀ, ਕੁੜੀ ਦਾ ਨਾਂ, ਪਿਤਾ ਦਾ ਨਾਂ, ਗੋਤ, ਸਰਨੇਮ, ਭਾਰ, ਹਾਈਟ, ਪਲੱਸ ਕੁੜੀ ਵਿਆਹੀ ਹੋਈ ਹੈ ਜਾਂ ਕੁਆਰੀ ਹੈ, ਕੁੜੀ ਨੇ ਕਿਸੇ ਨਾਲ ਸੰਭੋਗ ਕੀਤਾ ਜਾਂ ਨਹੀਂ ਕੀਤਾ, ਹੁਣ ਤੋਂ ਪੰਦਰਾਂ ਦਿਨ ਪਹਿਲਾਂ ਤੱਕ ਕੁੜੀ ਨੇ ਕਿਸੇ ਨਾਲ ਸੰਬੰਧ ਬਣਾਏ ਜਾਂ ਨਹੀਂ ਬਣਾਏ, ਕੁੜੀ ਦੇ ਪ੍ਰਾਈ*ਵੇਟ ਪਾ*ਰਟ ਦੀ ਲੰਬਾਈ ਕਿੰਨੀ ਹੈ, ਕੁੜੀ ਦੇ ਸਰੀਰ ਤੇ ਕੋਈ ਤਿੰਨ ਦਾ ਨਿਸ਼ਾਨ ਤਾਂ ਨਹੀਂ, ਕੋਈ ਫੋੜੇ ਫੈਂਸੀ ਦਾ ਨਿਸ਼ਾਨ ਤਾਂ ਨਹੀਂ, ਆਪਰੇਸ਼ਨ ਤਾਂ ਨਹੀਂ ਹੋਇਆ, ਟੈਟੂ ਤਾਂ ਨਹੀਂ ਬਣਿਆ। ਐਦਾਂ ਦੇ ਸਾਰੇ ਕਾਲਮ ਜਿਹੜੇ ਸੀ ਉਹ ਕੁੜੀ ਨੇ ਫਿਲ ਕਰਨੇ ਹੁੰਦੇ ਸੀ, ਜੋ ਕਿ ਪਰਿਵਾਰ ਵਾਲੇ ਖੁਦ ਆਪਣੀ ਕੁੜੀ ਤੋਂ ਉਹ ਕਾਲਮ ਫਿਲ ਕਰਵਾਉਂਦੇ। ਕਦੇ ਜੇਲ੍ਹ ਤਾਂ ਨਹੀਂ ਗਏ, ਪੀਰੀਅਡ ਕਦੋਂ ਆਉਂਦੇ ਨੇ, ਕਿਹੜੀ ਤਰੀਕ ਤੋਂ ਕਿੰਨੀ ਤਰੀਕ ਤੱਕ ਆਉਂਦੇ ਨੇ ਤੇ ਕਿੰਨੇ ਦਿਨ ਰਹਿੰਦੇ ਨੇ, ਇਹ ਸਾਰੀ ਜੋ ਇਨਫੋਰਮੇਸ਼ਨ ਸੀ ਉਹ ਫਾਰਮ ਦੇ ਵਿੱਚ ਭਰਨੀ ਹੁੰਦੀ ਸੀ। ਤੇ ਉਸ ਤੋਂ ਬਾਅਦ ਕੁੜੀ ਦੀ ਫੋਟੋ ਤੇ ਬਾਇਓ ਡਾਟਾ ਅੱਗੇ ਭੇਜਦੇ ਸੀ। ਤੇ ਅੱਗੇ ਇੱਕ ਗੁਰੂ ਹੁੰਦਾ ਸੀ ਜੋ ਕਿ ਕੁੜੀ ਨੂੰ ਇੱਕ ਕਮਰੇ ਦੇ ਵਿੱਚ ਲੈ ਕੇ ਜਾਂਦਾ, ਉਸ ਦੇ ਸਾਰੇ ਕੱਪੜੇ ਉਤਾਰਦਾ, ਉਸ ਦੀ ਜਾਂਚ ਕਰਦਾ, ਉੱਥੇ ਕਿਰਿਆਵਾਂ ਕਰਦਾ ਤੇ ਕੁੜੀ ਦੀ ਵੀਡੀਓ ਵੀ ਬਣਾਉਂਦਾ। ਇਹ ਵੀ ਸੁਣਨ ਦੇ ਵਿੱਚ ਆਇਆ ਕਿ ਕੁੜੀ ਦੇ ਨਾਲ ਗਲਤ ਕੰਮ ਵੀ ਕਰਦਾ। ਕੁੜੀ ਨੂੰ ਪਹਿਲਾਂ ਬੇਹੋਸ਼ੀ ਵਾਲੀ ਹਾਲਤ ਦੇ ਵਿੱਚ ਲੈ ਕੇ ਜਾਂਦੇ, ਉਸ ਨੂੰ ਕੁਝ ਖਾਣ ਨੂੰ ਦਿੰਦੇ, ਉਸ ਤੋਂ ਬਾਅਦ ਇਹ ਸਾਰੀ ਕਿਰਿਆ ਉਸ ਨਾਲ ਕੀਤੀ ਜਾਂਦੀ ਸੀ। ਕੁੜੀ ਵਿਰੋਧ ਵੀ ਨਹੀਂ ਕਰਦੀ ਸੀ ਕਿਉਂਕਿ ਇਹ ਸਭ ਕੁਝ ਉਸ ਨੂੰ ਪਹਿਲਾਂ ਹੀ ਪਤਾ ਹੁੰਦਾ ਸੀ। ਕੁੜੀ ਦੇ ਮਾਤਾ-ਪਿਤਾ ਨੂੰ ਵੀ ਇਹ ਗੱਲਾਂ ਪਤਾ ਹੁੰਦੀਆਂ ਸੀ। ਇਸ ਕਰਕੇ ਇਸ ਕਿਰਿਆ ਨੂੰ ਕੀਤਾ ਜਾਂਦਾ, ਕੁੜੀ ਦੀ ਵੀਡੀਓ ਬਣਾਈ ਜਾਂਦੀ, ਫੋਟੋਆਂ ਖਿੱਚੀਆਂ ਜਾਂਦੀਆਂ। ਜਿੱਥੇ ਇਹਨਾਂ ਨੂੰ ਸਹੀ ਲੱਗਦਾ, ਜੋ ਇਹਨਾਂ ਦੀਆਂ ਜਗ੍ਹਾ ਸੀ, ਬੁਲੰਦ ਸ਼ਹਿਰ, sambhal, ਏਟਾ, ਫਿਰੋਜ਼ਾਬਾਦ, ਆਗਰਾ, ਜਿੱਥੇ ਇਹਨਾਂ ਨੂੰ ਠੀਕ ਲੱਗਦਾ ਉੱਥੇ ਹੀ ਉਹ ਕੁੜੀ ਨੂੰ ਲੈ ਜਾਂਦੇ ਤੇ ਉੱਥੇ ਜਾ ਕੇ ਉਸ ਦੇ ਨਾਲ ਇਹ ਸਭ ਕੁਝ ਕਰਦੇ। ਇਹਨਾਂ ਸਾਰੇ ਲੋਕਾਂ ਦੇ ਕੋਲੋਂ ਤਕਰੀਬਨ ਸਾਢੇ ਤਿੰਨ ਸੌ ਕੁੜੀ ਦੀ ਡਿਟੇਲ ਬਰਾਮਦ ਹੋਈ ਹੈ ਤੇ ਇਹ ਜੋ ਗਰੋਹ ਚੱਲ ਰਿਹਾ ਸੀ ਇਹ ਤਕਰੀਬਨ ਸੱਤ ਤੋਂ ਅੱਠ ਸਾਲ ਹੋ ਚੁੱਕੇ ਨੇ ਇਸ ਗਰੋਹ ਨੂੰ ਚੱਲਦੇ ਨੂੰ, ਜਿਸ ਦਾ ਨਾਂ ਇਹਨਾਂ ਨੇ ਧੰਨ ਵਰਸ਼ਾ ਰੱਖਿਆ ਹੋਇਆ ਸੀ। ਇਸ ਨੂੰ ਤਿੰਨ ਕੈਟਾਗਰੀਆਂ ਦੇ ਵਿੱਚ ਵੰਡਿਆ ਹੋਇਆ ਸੀ: ਕਾਰੀਗਰ, ਮੀਡੀਆ, ਆਰਟੀਕਲ। ਕਾਰੀਗਰ ਜੋ ਕਿਰਿਆਵਾਂ ਕਰਦੇ ਸੀ, ਜੋ ਇਹਨਾਂ ਉੱਤੇ ਜਾਦੂ ਟੂਣਾ ਕਰਨ ਦੀ ਗੱਲ ਕਰਦੇ ਸੀ। ਮੀਡੀਆ ਜੋ ਇਹਨਾਂ ਨੂੰ ਫਸਾਉਂਦੇ ਸੀ, ਜੋ ਲੋਕਾਂ ਦੇ ਵਿੱਚ ਜਾਂਦੇ ਸੀ ਤੇ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਮਾਲਾ ਮਾਲ ਹੋ ਸਕਦੇ ਹੋ, ਤੁਸੀਂ ਬੜਾ ਧਨ ਕਮਾ ਸਕਦੇ ਹੋ। ਉਹੀ ਕਿ ਪੁੱਠੇ ਪੈਰਾਂ ਵਾਲਾ ਬੰਦਾ, ਕਛੂਆ, ਉੱਲੂ, ਦੋ ਮੂੰਹਾਂ ਵਾਲਾ ਸੱਪ, ਨੋਟ, ਜਾਣੀ ਐਦਾਂ। ਤੇ ਫਿਰ ਇਹਨਾਂ ਦਾ ਮੇਨ ਮਕਸਦ ਤਾਂ ਉਹਨਾਂ ਦੀ ਕੁੜੀ ਤੱਕ ਪਹੁੰਚਣਾ ਹੁੰਦਾ ਸੀ ਕਿ ਤੁਹਾਡੀ ਕੁੜੀ ਤੁਹਾਨੂੰ ਬਹੁਤ ਰੁਪਈਆ ਕਮਾ ਕੇ ਦੇ ਸਕਦੀ ਹੈ। ਤੀਜਾ ਆਰਟੀਕਲ। ਆਰਟੀਕਲ ਕੁੜੀਆਂ, ਸੋਹਣੀਆਂ ਕੁੜੀਆਂ, ਸਾਢੇ ਪੰਜ ਫੁੱਟ ਤੋਂ ਲੰਬੀਆਂ ਕੁੜੀਆਂ, ਕੁਆਰੀਆਂ ਕੁੜੀਆਂ, ਉਹਨਾਂ ਨੂੰ ਇਹ ਆਰਟੀਕਲ ਕਹਿੰਦੇ ਸੀ। ਪੁਲਿਸ ਵੱਲੋਂ ਇਹ ਵੀ ਸ਼ੱਕ ਜਤਾਇਆ ਜਾ ਰਿਹਾ ਕਿ ਜੋ ਇਹ ਵੀਡੀਓ ਬਣਾਉਂਦੇ ਸੀ ਉਹ ਇਹ ਪੋਰਨ ਸਾਈਟਾਂ ਤੇ ਵੇਚਦੇ ਸੀ, ਅਲੱਗ-ਅਲੱਗ ਸਾਈਟਾਂ ਤੇ ਵੇਚਦੇ ਵੀ ਹੋ ਸਕਦੇ ਨੇ। ਜਾਣੀ ਇਹ ਸਾਰੀ ਗੱਲ ਦੀ ਜਾਂਚ ਹੋ ਰਹੀ ਹੈ। ਇਹ ਜੋ ਗਰੋਹ ਸੀ ਇਹ ਕਈ ਕੁੜੀਆਂ ਨੂੰ ਡਿਸਕੁਆਲੀਫਾਈ ਵੀ ਕਰ ਦਿੰਦਾ, ਕਹਿ ਦਿੰਦਾ ਕਿ ਇਸ ਨੇ ਤਾਂ ਸਬੰਧ ਬਣਾਏ ਹੋਏ, ਜਾਂ ਐਦਾਂ ਦੀ ਕੋਈ ਨਾ ਕੋਈ ਗੱਲ ਕਰਕੇ ਉਸ ਨੂੰ ਕਹਿ ਦਿੰਦੇ ਕਿ ਤੈਨੂੰ ਪੈਸੇ ਨਹੀਂ ਮਿਲਣੇ ਕਿਉਂਕਿ ਤੇਰੀ ਕੁੜੀ ਦੇ ਵਿੱਚ ਆਹ ਘਾਟ ਆ। ਹੁਣ ਪੁਲਿਸ ਇਸ ਸਾਰੇ ਮਾਮਲੇ ਦੀ ਬੜੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਗਰੋਹ ਭੋਲੇ ਭਾਲੇ ਲੋਕਾਂ ਨੂੰ ਫਸਾਉਂਦਾ ਤੇ ਉਹਨਾਂ ਦੀਆਂ ਕੁੜੀਆਂ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਦਾ ਸੀ, ਕਿਵੇਂ ਇਹਨਾਂ ਲੋਕਾਂ ਨੂੰ ਲਾਲਚ ਦੇ ਕੇ, ਇਹਨਾਂ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਇਹਨਾਂ ਨੂੰ ਫਸਾਇਆ ਜਾਂਦਾ ਤੇ ਇਹਨਾਂ ਦੀਆਂ ਕੁੜੀਆਂ ਨੂੰ ਹੀ ਫੇਰ ਆਪਣੇ ਕੋਲ ਬੁਲਾ ਕੇ ਉਹਨਾਂ ਦੀ ਵੀਡੀਓ ਬਣਾਈ ਜਾਂਦੀ ਤੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ। ਸੋ ਇਹਨਾਂ ਗੱਲਾਂ ਤੋਂ ਆਪਾਂ ਨੂੰ ਹਮੇਸ਼ਾ ਹੀ ਸਤਰਕ ਰਹਿਣਾ ਚਾਹੀਦਾ ਹੈ। ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਜਾਣਕਾਰੀ ਆ ਜੋ ਸਭ ਲੋਕਾਂ ਤੱਕ ਪਹੁੰਚ ਸਕੇ, ਸਾਰੇ ਲੋਕ ਅਵੇਅਰ ਹੋ ਸਕਣ, ਕਿਉਂਕਿ ਇਦਾਂ ਦੇ ਇੱਕ ਅੱਧੇ ਗਰੋਹ ਕੰਮ ਨਹੀਂ ਕਰਦੇ ਹੁੰਦੇ। ਇਹ ਇੱਕ ਦੂਜੇ ਨੂੰ ਦੇਖ ਕੇ ਪਤਾ ਨਹੀਂ ਕਿੰਨੇ ਕੁ ਲੋਕ ਇਦਾਂ ਦੇ ਘਟੀਆ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ। ਸੋ ਇਸ ਕਰਕੇ ਜੇ ਵੀਡੀਓ ਸਭ ਤੱਕ ਜਾਵੇਗੀ ਤਾਂ ਲੋਕ ਅਵੇਅਰ ਹੋ ਜਾਣਗੇ, ਕਿਸੇ ਦੇ ਨਾਲ ਕੋਈ ਧੋਖਾ ਨਹੀਂ ਹੋਵੇਗਾ, ਕਿਸੇ ਦੀ ਮਜਬੂਰੀ ਦਾ ਕੋਈ ਫਾਇਦਾ ਨਹੀਂ ਉਠਾ ਸਕੇਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ।